ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਤੇ ਅੱਜ ਆਪਾਂ ਚੱਲੇ ਆਂ ਜੀ ਬੈੜ ਦੇਖਣ। ਚਲੋ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਜਿਹੜੇ ਆਪਾਂ ਬੈੜਾਂ ਦੇਖਾਂਗੇ, ਜੇ ਪਸੰਦ ਆਈ ਤਾਂ ਆਪਾਂ ਜ਼ਰੂਰ ਲੈ ਕੇ ਆਵਾਂਗੇ। ਤੇ ਤਰੀਕ ਅੱਜ ਕਿੰਨੀ ਹੋ ਗਈ? 9 ਤਰੀਕ ਹੈ ਜੀ ਅੱਜ, 9 ਫਰਵਰੀ। ਆ ਜਾ ਤਾਂ ਪਤਾ ਪਿੱਛੇ ਹੀ।
ਇੱਥੇ ਆਪਾਂ ਜਾਣ ਲੱਗ ਰਹੇ ਹਾਂ ਜੀ ਰਸਤੇ 'ਚ। ਆਪਾਂ ਜਾਂਦੇ ਹਾਂ ਸੰਗਰੂਰ ਵੱਲ ਨੂੰ। ਸੰਗਰੂਰ ਸੁਨਾਮ ਤੋਂ ਆਪਾਂ ਜਾਵਾਂਗੇ ਜੀ ਲੌਂਗੋਵਾਲ ਤੇ ਲੋਹਾ ਖੇੜਾ ਜਾਵਾਂਗੇ ਜੀ ਆਪਾਂ। ਪਿੰਡ ਲੋਹਾ ਖੇੜਾ ਤੋਂ ਲੈ ਕੇ ਆਏ ਹਾਂ ਆਪਾਂ ਬੈੜ। ਤੇ ਉੱਥੇ ਅਸੀਂ ਵੀਡੀਓ ਦੇਖੀ ਸੀ ਜੀ, ਸਿੱਦਕ ਡੈਰੀ ਫਾਰਮ ਵਾਲਿਆਂ ਤੋਂ ਵੀਡੀਓ ਬਣਾਈ ਸੀ ਉਹਨਾਂ ਨੇ। ਤੇ ਇੱਥੇ ਆਪਾਂ ਪਹੁੰਚ ਗਏ ਹਾਂ ਜੀ ਉਹਨਾਂ ਦੇ ਫਾਰਮ 'ਚ। ਤੇ ਇਹ ਇੱਥੇ ਗਾਵਾਂ ਲਿਆ ਕੇ ਸੇਲ ਕਰਦੇ ਨੇ ਵੀਰ, ਵੀ ਗਾਵਾਂ ਲੱਭ ਕੇ ਲਿਆਉਂਦੇ ਨੇ। ਜ਼ਿਆਦਾਤਰ ਸੂਣ ਵਾਲੇ ਗਾਵਾਂ ਹੀ ਹੁੰਦੀਆਂ ਨੇ। ਸੂਈ ਹੋਈ ਤਾਂ ਕੋਈ ਟਾਮੀ ਟੱਲੀ ਗਾਂ ਹੀ ਸੀਗੀ ਇੱਥੇ, ਉਹ ਸਾਨੂੰ ਪਸੰਦ ਨਹੀਂ ਆਈ। ਤੇ ਇੱਥੇ ਸੂਈਆਂ ਹੁਣ ਸੂਣ ਵਾਲੀਆਂ ਸੀ ਸਾਰੀਆਂ ਗਾਵਾਂ ਤਕਰੀਬਨ, ਇੱਕ ਦੋ ਜਾਂ ਤਿੰਨ ਗਾਵਾਂ ਸ਼ਾਇਦ ਸੂਈਆਂ ਹੋਈਆਂ ਸੀ। ਇੱਕ ਤਾਂ ਪਹਿਲਾਂ ਵਿਕੀ ਗਈ ਸੀ ਜਿਹੜੀ ਚੱਜ ਦੀ ਸੀ ਸੂਈ ਹੋਈ। ਤੇ ਮਾਮਾ ਜੀ ਦੀ ਨਿਗਾਹ ਤਾਂ ਉਸੇ ਬੈੜ ਤੇ ਪਈ ਜਾਣ ਸਾਰ, ਕਹਿੰਦੇ ਬੈੜ ਤਾਂ ਪਾ ਹੀ ਲੈਣੀ ਹੈ, ਵੀ ਦੇਖ ਤਾਂ ਲਓ ਬੇਸ਼ੱਕ। ਪਰ ਉਹ ਅਸੀਂ ਪੁੱਛਿਆ ਜਾਣ ਸਾਰ ਹੀ, ਕਹਿੰਦੇ ਵੀ ਇਹ ਤਾਂ ਸੇਲ ਹੋ ਗਈ, ਨਵਾਂ ਸ਼ਹਿਰ ਜਾਣਗੇ ਤਿੰਨ ਬੈੜਾਂ ਸਾਡੇ ਸਾਹਮਣੇ। ਤੇ ਮੈਂ ਇੱਧਰ ਕਹਿ ਰਹੀ ਸੀ, ਮੈਂ ਕਿਹਾ ਆਪਾਂ ਜਰਸੀ ਲੈ ਲਈਏ ਵੀ ਛੋਟੀ ਜੀ ਹਨਾ, ਵੀ ਇਹ ਵਧੀਆ ਲੱਗਦੀ ਹੈ ਜਰਸੀ, ਵੀ ਸਾਂਭ ਸਮਾਈ ਵੀ ਠੀਕ ਹੋ ਜਾਂਦੀ ਇਹਦੀ। ਤੇ ਇੱਧਰ ਜਿਹੜੀ ਬੈੜ ਬੈਠੀ ਸੀ ਕਾਲੇ ਰੰਗ ਦੀ, 1.5 ਲੱਖ ਦੀ ਵਿਕ ਗਈ ਸੀ ਸਾਡੇ ਖੜੇ ਖੜੇ ਹੀ। ਸਾਨੂੰ ਇਹ ਵੀ ਪਸੰਦ ਆਈ, ਇਹ 1.5 ਲੱਖ ਰੁਪਏ ਦੀ ਵਿਕ ਗਈ। ਇਹ ਵੀ ਕਹਿੰਦੇ ਸਿੰਦਰ ਬੈੜਾਂ ਦੇਖਣ ਵਾਗੇ, ਇੰਨੇ ਨੂੰ ਇਹ ਵਿਕ ਗਈ ਆਉਂਦਿਆਂ ਨੂੰ। ਤੇ ਬਹੁਤ ਬੈੜਾਂ ਨੇ ਜੀ ਉੱਥੇ, ਤਿਆਰ ਨੇ ਬੈੜਾਂ। ਸੂਈ ਹੋਈ ਬੈੜ ਸੀ। ਆਹ ਬੈੜ ਤੇ ਮਾਮਾ ਜੀ ਦੀ ਨਿਗਾਹ ਸੀਗੀ ਜਿਹੜੀ ਵਿਚਾਲੇ ਖੜੀ ਸੀ ਕਾਲੀ, ਵੀ ਆਪਾਂ ਇਹ ਲੈਣੀ ਸੀ, ਬਹੁਤ ਸੋਹਣੀ ਸੀ। ਅੱਜ ਕਹਿੰਦੇ 1.5 ਲੱਖ ਰੁਪਏ ਲੱਗ ਜੇ, ਬੈੜ ਆਪਾਂ ਇਹੀ ਲੈਣੀ ਹੈ, ਪਰ ਇਹ ਵਿਕ ਚੁੱਕੀ, ਸਾਡੇ ਕਰਮਾਂ 'ਚ ਹੈ ਨਹੀਂ ਸੀਗੀ। ਤੇ ਬਹੁਤ ਸੋਹਣੀ ਜਗ੍ਹਾ ਬਣਾਈ ਹੋਈ ਹੈ ਰੇਤੇ 'ਚ, ਆਰਾਮ ਨਾਲ ਬੈਠੀਆਂ ਸੀਗੀਆਂ ਸਾਰੀਆਂ ਬੈੜਾਂ। ਤੇ ਬਿਲਕੁਲ ਕੱਕਾ ਰੇਤਾ ਹੈ, ਵੀ ਅਸੀਂ ਵੀ ਇਹੋ ਜਿਹਾ ਰੇਤਾ ਹੀ ਲਿਆਉਣ ਨੂੰ ਕਹਿੰਦੇ ਵੀ ਇੱਕ ਟਰਾਲੀ ਆਪਾਂ ਇਹੋ ਜਿਹੇ ਰੇਤੇ ਲਿਆ ਕੇ ਸਿੱਟੀਏ ਤੇ ਆਪਾਂ ਬੈੜ ਨੂੰ ਰੇਤੇ ਤੇ ਹੀ ਬੰਨਿਆ ਕਰੀਏ, ਕਿਉਂਕਿ ਪੱਕੇ ਜਗ੍ਹਾ ਜਾਂ ਗੱਦਿਆਂ ਤੇ ਇਹ ਲੋਟ ਨਹੀਂ ਆਉਂਦੀਆਂ। ਤੇ ਹੁਣ ਆਪਾਂ ਇਹਦੇ ਖਾਤਰ ਜਗ੍ਹਾ ਆਪਾਂ ਨੂੰ ਸਿੱਟਣਾ ਪਊਗੀ ਮਿੱਟੀ। ਤੇ ਬਹੁਤ ਵਧੀਆ ਲੱਗਿਆ ਜੀ ਉਹਨਾਂ ਨੇ ਫਾਰਮ ਤੇ ਜਾ ਕੇ ਹਨਾ। ਉਹ ਤਾਂ ਬੈੜਾਂ ਲਿਆਉਂਦੇ ਨੇ ਜੀ ਸ਼ਾਮ ਨੂੰ, ਦੋ ਆ ਗਈਆਂ, ਚਾਰ ਵਗ ਗਈਆਂ, 10 ਆ ਗਈਆਂ, ਪੰਜ ਵਗ ਗਈਆਂ, ਉਹਨਾਂ ਦੇ ਐਂ ਲੱਗਿਆ ਰਹਿੰਦਾ। ਤਾਂ ਸੂਣ ਵਾਲੀਆਂ ਗਾਵਾਂ ਲਿਆਉਂਦੇ ਨੇ, ਕਿਉਂਕਿ ਕਹਿੰਦੇ ਸੂਈ ਹੋਈ ਗਾਂ ਜੇ ਆਪਾਂ ਲੈ ਕੇ ਆਉਂਦੇ ਹਾਂ ਹਨਾ ਬੈੜ, ਵੀ ਕਈ ਵਾਰ ਕੋਈ ਵੱਛੀ ਤਾਰ ਲਈ, ਵੱਛਾ ਲਾਤਾ ਜਾਂ ਕੋਈ ਖਵਾ ਪਿਆ ਕੇ ਦੁੱਧ ਚੜਾਤੀ। ਇਸ ਕਰਕੇ ਕਹਿੰਦਾ ਮੈਂ ਸੂਣ ਵਾਲੀਆਂ ਹੀ ਲੈ ਕੇ ਆਉਂਦਾ ਬੈੜਾਂ, ਵੀ ਸੂਈਆਂ ਹੋਈਆਂ ਮੈਂ ਬਹੁਤ ਘੱਟ ਲਿਆਉਂਦਾ ਹੈਗਾ। ਤੇ ਜਿਹੜੀ ਮੇਰੇ ਫਾਰਮ ਤੇ ਆ ਕੇ ਸੂ ਪੈਂਦੀ ਹੈ ਠੀਕ ਹੈ, ਵੀ ਸੂਈ ਹੋਈ ਬੈੜ ਤਾਂ ਮੈਂ ਕੋਈ ਕੋਈ ਹੀ ਲਿਆਉਣਾ, ਨਹੀਂ ਤਾਂ ਸਾਰੀਆਂ ਸੂਣ ਵਾਲੀਆਂ ਬੈੜਾਂ ਹੀ ਲੈ ਕੇ ਆਉਂਦੇ ਨੇ।
ਤੇ ਇੱਥੇ ਆਪਣੀ ਬੈੜ ਆ ਗਈ ਸੀ ਜੀ ਘਰੇ, ਤੇ ਸ਼ਾਮ ਨੂੰ ਆਪਣੇ ਨਾਲ ਹੀ ਆ ਗਿਆ ਸੀ ਜੀ ਕੈਂਟਰ। ਉਹਦੀ ਸਾਧਨ ਕਰਾ ਕੇ ਆਪਾਂ ਪੈਸੇ ਦੇ ਕੇ ਤੁਰ ਪਏ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਸਾਧਨ 'ਚ ਚੜਾ ਕੇ ਉਹਨੇ ਪਿੱਛੇ ਹੀ ਭੇਜਤੀ। ਆਪਾਂ ਦੇਖੋ ਜੀ ਇੰਨਾ ਆਪਾਂ ਹਨਾ ਅਸੀਂ ਯਕੀਨ ਕਰਦੇ ਅਗਲੇ ਤੇ, ਅਸੀਂ ਪੈਸੇ ਦੇ ਕੇ ਆ ਗਏ ਉਹਦੇ ਫਾਰਮ 'ਚ ਤੇ ਉਹਨੇ ਮਗਰ ਬੈੜ ਭੇਜਤੀ। ਆਪਾਂ ਇਹ ਨਹੀਂ ਕਿਹਾ ਵੀ ਹਾਂ ਕੋਈ ਹੋਰ ਬੰਦਾ ਸੋਚ ਲੇ ਵੀ ਖਮਨੇ ਅਗਲੇ ਨੇ ਪੈਸੇ ਲੈ ਲਏ, ਬੈੜ ਭੇਜੂਗਾ, ਬੈੜ ਬਦਲ ਦੂਗਾ। ਇੰਨਾ ਇਹ ਨਹੀਂ ਜੀ, ਅਗਲੇ ਦਾ ਐਡਾ ਬੜਾ ਕੰਮ ਹੈ ਹਨਾ। ਸਾਨੂੰ ਵੀ ਕਿਸੇ ਨੇ ਆਪਾਂ ਰਸਤੇ 'ਚ ਗੱਲ ਕਰੀ ਤਾਂ ਕਿਹਾ ਵੀ ਅਗਲਾ 100 ਐਂ ਕਰ ਲੈਂਦਾ, ਪਰ ਐਂ ਕੋਈ ਨਹੀਂ ਕਰਦਾ। ਜਿਹਦਾ ਐਡਾ ਬੜਾ ਕਾਰੋਬਾਰ ਹੈ ਉਹ ਇਹੋ ਜਿਹੇ ਬੇਈਮਾਨੀ ਨਹੀਂ ਕਰਦਾ ਹੁੰਦਾ। ਤੇ ਉਹਦਾ ਤਾਂ ਰੋਜ਼ ਦਾ ਕੰਮ ਹੈ, 10 ਬੈੜਾਂ ਆਉਂਦੀਆਂ ਨੇ, 10 ਜਾਂਦੀਆਂ ਨੇ। ਤੇ ਬੈੜ ਆਪਣੀ ਕਹਿੰਦੇ 8 ਦਿਨ ਕਹਿੰਦਾ ਸੀ ਹੋਰ ਕੱਢੂਗੀ ਹਜੇ, ਵੀ 8 ਦਿਨ ਨਹੀਂ ਸੂੰਦੀ ਹਜੇ ਬੈੜ, ਵੀ ਹੋਰ ਤਿਆਰ ਹੋਊਗੀ। ਆਪਾਂ ਨੂੰ ਬਹੁਤ ਖੁਸ਼ੀ ਹੋਈ ਵੀ ਆਪਾਂ ਘਰੇ ਸੰਭਾਲ ਕਰਕੇ ਇਹਨੂੰ ਹੋਰ ਤਿਆਰ ਕਰਾਂਗੇ। ਇੱਥੇ ਹੋ ਗਿਆ ਜੀ ਉਸ ਤੋਂ ਅਗਲੇ ਤੋਂ ਅਗਲਾ ਦਿਨ। ਤੇ ਇੱਥੇ ਆ ਰਹੀ ਸੀ ਜੈਸਮੀਨ ਆਪਣੇ ਘਰ ਤੇ ਇਹਦੀ ਮੰਮੀ ਆਈਆਂ ਸੀ ਲਾਡੋ। ਮਾਮਾ ਜੀ ਇਹਨਾਂ ਨੂੰ ਸਾਡੇ ਕੋਲ ਛੱਡ ਗਏ ਸੀਗੇ ਵੀ ਤੁਸੀਂ 4 ਦਿਨ ਸਾਂਭ ਲਓ, ਮੈਂ ਵਿਆਹ ਜਾ ਕੇ ਆਉਣਾ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਰੱਖ ਲਾਂਗੇ ਅਸੀਂ ਤਾਂ, ਵਧੀਆ ਸਾਡੇ ਕੋਲੇ ਜੀ ਲਾ ਲਿਆ, ਕਿਉਂਕਿ ਇਹ ਫਿਰ ਨਾ ਪਰਿਵਾਰ 'ਚ ਹੀ ਰਹਿੰਦੀਆਂ ਨੇਗੀਆਂ, ਵੀ ਇਕੱਲੀਆਂ ਜੀ ਨਹੀਂ ਲਾਉਂਦੀਆਂ। ਤੇ ਇੱਥੇ ਆਪਣੀ ਬੈੜ ਸੂਪੀ ਸੀਗੀ ਤੇ ਸੂਈ ਬੈੜ ਨੇ ਆਪਣੀ ਨੂੰ ਦਿੱਤਾ ਜੀ ਬੱਚਾ। ਬੱਚੇ ਵਾਲੀ ਬੈੜ ਅਸੀਂ ਉੱਥੇ ਇੱਕ ਛੱਡੀ ਵੀ ਆਪਾਂ ਬੱਚੇ ਵਾਲੀ ਬੈੜ ਨਹੀਂ ਲੈਂਦੇ, ਕੀ ਹੈ ਵੀ ਜੇ ਸੂਣ ਵਾਲੇ ਲੈ ਕੇ ਜਾਵਾਂ ਕੀ ਹੈ ਬੱਚੀ ਦੇ ਦੇ, ਪਰ ਸਾਡੇ ਕਰਮਾਂ 'ਚ ਬੱਚੇ ਹੀ ਸੀਗਾ, ਬੱਚੇ ਹੀ ਆ ਗਿਆ। ਲਾਲ ਰੰਗ ਦਾ ਬੱਚਾ ਦਿੱਤਾ ਜੀ ਬੈੜ ਨੇ। ਤੇ ਥੋੜ੍ਹੀ ਜਿਹੀ ਔਖੀ ਸੂਈ ਬੈੜ, ਡਾਕਟਰ ਸੱਦਣਾ ਪਿਆ ਸੀਗਾ ਕਿਉਂਕਿ ਬੱਚਾ ਨਰੋਆ ਸੀ, ਤਕਲੀਫ ਹੋ ਰਹੀ ਸੀ ਇਹਨੂੰ। ਇਸ ਕਰਕੇ ਆਪਾਂ ਡਾਕਟਰ ਬੁਲਾਇਆ, ਨਾਲੇ ਜਿਹਦਾ ਟੈਂਪਰੇਚਰ ਘਟ ਰਿਹਾ ਸੀ, ਟੀਕੇ ਲਵਾਏ ਇਸਦੇ। ਤੇ ਕਿਉਂਕਿ ਇਹਨੇ 2 ਦਿਨ ਆਪਣੇ ਘਰੇ ਆ ਕੇ ਜੀ ਨਹੀਂ ਲਾਇਆ, ਨੀਰਾ ਚਾਰਾ ਨਹੀਂ ਖਾਧਾ, ਅੱਜ ਤਾਂ ਫਿਰ ਵੀ ਮੂੰਹ ਮਾਰ ਰਹੀ ਹੈਗੀ। ਅਸੀਂ ਅਚਾਰ ਵੀ ਲਿਆਂਦਾ ਇਹਦੇ ਵਾਸਤੇ ਤੇ ਇਹਦੀ ਫੀਡ ਵੀ ਲਿਆਂਦੀ। ਇਹਨੇ ਕੁਛ ਨਹੀਂ ਖਾਧਾ, ਬਸ ਕੱਲਾ ਅਸੀਂ ਗੁੜ ਵਾਲਾ ਪਾਣੀ ਪਿਆਇਆ ਇਹਨੂੰ, ਕੱਲਾ ਉਹੀ ਪੀਤਾ ਇਹਨੇ ਤੇ ਹੋਰ ਕੁਛ ਨਹੀਂ ਖਾਧਾ। ਇਸ ਕਰਕੇ ਕਮਜ਼ੋਰੀ ਜੀ ਮਹਿਸੂਸ ਹੋਣ ਕਰਕੇ ਇਹਨੂੰ ਨਾ ਫਿਰ ਸੂਣ ਵੇਲੇ ਟੈਂਪਰੇਚਰ ਘਟ ਗਿਆ ਸੀ ਇਹਦਾ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਘਟਿਆ ਸੀ ਤੇ ਉਹ ਟੀਕੇ ਲਾ ਗਿਆ ਡਾਕਟਰ ਤੇ ਨਾਲ ਦੀ ਨਾਲ ਫਿਰ ਠੀਕ ਹੋ ਗਈ, ਨੀਰਾ ਚਾਰਾ ਖਾਣ ਲੱਗ ਗਈ। ਤੇ ਬੈੜ ਨੂੰ ਸਾਨੂੰ ਐਂ ਵੀ ਖੁਸ਼ੀ ਵੀ ਬਹੁਤ ਹੋਈ ਵੀ ਆਪਾਂ ਲਿਆਂਦੀ ਹਨਾ। ਤੇ ਥੋੜ੍ਹਾ ਜਿਹਾ ਐਂ ਸਾਡਾ ਮਨ 'ਚ ਹੋ ਗਿਆ ਵੀ ਹਨਾ ਜੇ ਹੋਰ ਤਿਆਰ ਹੋ ਜਾਂਦੀ, ਸ਼ਾਇਦ ਜੇ 8 ਦਿਨ ਜੇ ਨਾ ਸੂੰਦੀ ਹਨਾ, ਇਹ ਹੋਰ ਵੀ ਵਧੀਆ ਤਿਆਰ ਹੋ ਜਾਂਦੀ, ਆਪਾਂ ਇਹਨੂੰ ਵਧੀਆ ਖੁਰਾਕ ਪਾਉਂਦੇ। ਕਿਉਂਕਿ ਅਗਲਾ ਜਿਹਨੇ ਵੇਚਣੀ ਹੁੰਦੀ ਜੇ ਸੂਣ ਤੱਕ ਦੁੱਧ ਕੱਢੀ ਜਾਂਦਾ ਰਹਿੰਦਾ, ਅਗਲੇ ਨੂੰ ਕੀ ਚੱਕਰ ਹੈਗਾ, ਉਹਨੂੰ ਪਤਾ ਵੀ ਮੈਂ ਵੇਚਣੀ ਹੈ, ਸੂਣ ਤੱਕ ਦੁੱਧ ਕੱਢੀ ਜਾਂਦੇ ਰਹਿੰਦੇ ਨੇਗੇ। ਤੇ ਇਸ ਕਰਕੇ ਥੋੜ੍ਹੀ ਜਿਹੀ ਬੈੜ ਸੂਣ ਤੋਂ ਬਾਅਦ ਕਮਜ਼ੋਰੀ ਜੀ ਲੱਗੀ ਸਾਨੂੰ ਵੀ ਬਾਹਲੀ ਲਿੱਸੀ ਜੀ ਹੋ ਗਈ, ਕਿਉਂਕਿ ਜਦੋਂ ਅਗਲੇ ਨੂੰ ਪਤਾ ਹੈ ਜੀ ਆਪਾਂ ਬੈੜ ਅੱਗੇ ਵੇਚਣੀ, ਆਪਾਂ ਰੱਖਣੀ ਨਹੀਂ ਹਨਾ, ਵੀ ਅਗਲਾ ਫਿਰ ਦੁੱਧ ਕੱਢੀ ਹੋ ਜਾਂਦਾ ਰਹਿੰਦਾ। ਇਸ ਕਰਕੇ ਗਾਂ ਦੇਖੋ ਜੀ, ਦੁੱਧ ਤਾਂ ਉਹਨੇ 25 ਤੋਂ 30 ਲੀਟਰ ਕਹਿ ਕੇ ਦਿੱਤਾ ਵੀ ਕੱਢੂਗੀ, ਬਾਕੀ ਜੀ ਆਪਦੀ ਸੇਵਾ ਦੇ ਸਾਰੇ ਵੀ ਹੈ। ਜੇ ਆਪਾਂ ਕੁਝ ਪਾਵਾਂਗੇ ਨਹੀਂ, ਕੱਢਾਂਗੇ ਵੀ ਕੀ। ਹੁਣ ਆਪਾਂ ਇਹਦੀ ਫੀਡ ਲਿਆਂਦੀ ਹੈ ਵੀ 0 ਦਿਨ ਤੋਂ ਲੈ ਕੇ 21 ਦਿਨਾਂ ਤੱਕ ਪਾਉਣੀ ਹੈ ਜਿਹੜੀ, ਵੀ ਉਹਦੇ ਨਾਲ ਸਹੀ ਦੁੱਧ ਤੇ ਆ ਜੂਗੀ ਇਹ। ਉਹ ਫੀਡ ਸਟਾਰਟ ਕਰਤੀ ਜੀ ਆਪਾਂ ਇਹਦੀ।
ਤੇ ਜਿਹੜੇ ਆਪਾਂ ਪਹਿਲਾਂ ਫੀਡ ਲੈ ਕੇ ਆਏ ਸੀਗੇ, ਉਹ ਹੁਣ 20 ਦਿਨ ਠਹਿਰ ਕੇ ਪਾਵਾਂਗੇ। ਤੇ ਇੱਧਰ ਇਹ ਮਾਮਾ ਧੀਆਂ ਦੀ, ਇਹਦੀ ਧੀ ਮਾਂ ਦੀ ਇਹਦੇ ਕੋਲੇ ਆ ਗਈ, ਇਹਨਾਂ ਦੀ ਜਗ੍ਹਾ ਬਦਲ ਗਈ ਕਿਉਂਕਿ ਇਹਦੀ ਜਗ੍ਹਾ ਤੇ ਆਪਣੀ ਬੈੜੀ ਖੜੀ ਹੋ ਗਈ। ਉਹ ਬੰਨਤੀ ਜੀ, ਉੱਥੇ ਹੋਰ ਜਗ੍ਹਾ ਨਹੀਂ ਸੀ, ਫਿਰ ਉਪਰਾ ਕਰਦੀ ਆ ਉਹ, ਇਹ ਮਾਰਦੀਆਂ ਵੀ ਮਨ ਕਰੇ ਉਹਨੂੰ, ਇਸ ਕਰਕੇ ਉਹ ਅੰਦਰ ਬੰਨਤੀ ਆਪਾਂ, ਗੱਦਾ ਲਾਤਾ, ਤੂੜੀ ਡੇਗਦੇ ਨੇ ਦੋ ਤਿੰਨ ਟੋਕਰੇ ਉਹਦੇ ਥੱਲੇ। ਤੇ ਹੁਣ ਸੋਚ ਰਹੇ ਵੀ ਅਸੀਂ ਵੀ ਮਿੱਟੀ ਲਿਆ ਕੇ ਸਿੱਟੀਏ ਨਾ, ਕੱਚਾ ਕਰੀਏ ਉਹਦੇ ਵਾਸਤੇ, ਤੇ ਫੇਰ ਹੀ ਉਹ ਠੀਕ ਆਊਗੀ, ਕਿਉਂਕਿ ਇਹਨਾਂ ਦੇ ਥਣਾਂ ਥੁਣਾਂ 'ਚ ਜ਼ਿਆਦਾ ਉਹ ਹੋ ਜਾਂਦਾ ਫਿਰ ਵੀ ਪੱਕੇ 'ਚ ਰਹਿਣੇ ਕਰਕੇ ਕਿਤੇ ਕੀ ਪਤਾ ਲੱਗਦਾ ਜੀ। ਇਸ ਕਰਕੇ ਹੁਣ ਕਹਿੰਦੇ ਇਹਨਾਂ ਨੂੰ, ਇੱਕ ਤਾਂ ਸਾਨੂੰ ਵਿਆਹ ਦਾ ਡਿੱਕਾ ਹੋ ਰਿਹਾ, ਬਸ ਵਿਆਹ ਜਾਈ ਆ ਕੇ ਫਿਰ ਇਹਨਾਂ ਨੂੰ, ਕਿਉਂਕਿ ਤੂੜੀ ਤਾਂ ਫੁੱਲ ਸੁੱਟ ਕੇ ਰੱਖਦੇ ਥੱਲੇ ਵੀ ਪੋਲਾ ਰਵੇ, ਵੀ ਗੱਦੇ ਤੇ ਵੀ ਗਰਮੈਸ਼ ਜ਼ਿਆਦਾ ਹੁੰਦੀ ਹੈ ਜੀ ਗੱਦਿਆਂ 'ਚ, ਗੱਦਿਆਂ ਤੇ ਇਹ ਸਹੀ ਨਹੀਂ ਰਹਿੰਦੀਆਂ ਗੀਆਂ ਬੈੜਾਂ। ਤੇ ਇੱਥੇ ਕੱਢ ਰਹੇ ਸੀ ਆਪਾਂ ਧਾਰਾਂ ਜੀ ਇਹਨਾਂ ਦੋਨਾਂ ਦੀ। ਤੇ ਉਹ ਮੱਝ ਤਾਂ ਤੁਹਾਨੂੰ ਪਤਾ ਹੀ ਹੈ ਵੀ ਲੇਟ ਹੀ ਮਿਲੂਗੀ, ਅੰਦਰਲੀ ਝੋਟੀ ਆਪਣੀ ਦੁੱਧੋਂ ਹਟ ਚੁੱਕੀ ਹੈ, ਨਾ ਦੇ ਬਰਾਬਰ ਹੀ ਹੈ ਬਸ। ਉਹ ਤਾਂ ਸਵੇਰੇ ਅਸੀਂ ਕੱਢ ਲੈਂਦੇ, ਅੱਧੇ ਲੀਟਰ ਦੁੱਧ ਹੁੰਦਾ ਹੈਗਾ, ਵੀ ਚਲੋ ਰਿੰਗਦੀ ਹੈ ਸਾਨੂੰ ਦੇਖ ਕੇ ਨਾ, ਫਿਰ ਅਸੀਂ ਕੱਢ ਲੈਂਦੇ ਹਾਂ ਲੇਟੀ ਡੇਗ ਕੇ, ਲੇਟੀ ਤਾਂ ਆਪਾਂ ਨੂੰ ਪਾ ਦਿੰਦੇ ਹਾਂ ਵੀ ਚਲ ਜਦੋਂ ਹੈਗਾ ਅੱਧੇ ਲੀਟਰ ਦੁੱਧ, ਅੱਧਾ ਲੀਟਰ ਹੁੰਦਾ, ਮਾੜਾ ਮੋਟਾ ਉੱਪਰ ਵੀ ਹੋ ਸਕਦਾ, ਅਸੀਂ ਕੱਢ ਲੈਂਦੇ ਹੈਗੇ। ਤੇ ਇੱਥੇ ਆਪਾਂ ਬੈੜ ਬੱਚਾ ਕਰਤਾ ਸੀ ਜੀ ਪਰਾਂ। ਮੈਂ ਪਹਿਲਾਂ ਬੈੜੀ ਨੂੰ ਦੇਖਦੀ ਸੀਗੀ ਪਰ ਇਹ ਮਿਲੀ ਨਹੀਂ ਗੀ, ਕਿਉਂਕਿ ਬੱਚਾ ਕਹਿੰਦੀ ਮੇਰੇ ਲਵੇ ਲਿਆ ਕੇ ਬੰਨੋ, ਲੱਤ ਮਾਰ ਗਈ। ਤੇ ਫਿਰ ਹੁਣ ਮੈਨੂੰ ਥੋੜਾ ਡਰ ਲੱਗ ਰਿਹਾ ਸੀ ਕਿਤੇ ਦੁਬਾਰੇ ਲੱਤ ਨਾ ਮਾਰੇ, ਕਿਉਂਕਿ ਸਵੇਰੇ ਜਦੋਂ ਇਹਦੀ ਡਿਲੀਵਰੀ ਹੋਈ ਸੀ ਤਾਂ ਇਹਨਾਂ ਨੇ ਡੈਡੀ ਨੇ ਧਾਰ ਹੀ ਕੱਢੀ ਸੀ, ਉਹਨਾਂ ਨੇ ਬੱਚਾ ਚੰਗਾਇਆ ਸੀਗਾ। ਤੇ ਜਦੋਂ ਪਹਿਲੀ ਵਾਰ ਆਪਾਂ ਹਨਾ ਜਿਵੇਂ ਧਾਰ ਕੱਢਦਾ ਡਰ ਤਾਂ ਲੱਗਦਾ ਜੀ ਆਪਾਂ ਨੂੰ। ਪਹਿਲਾਂ ਲੱਤ ਮਾਰ ਗਈ, ਮੈਂ ਪਹਿਲਾਂ ਨਹੀਂ ਡਰੀ ਜੀ, ਆਰਾਮ ਨਾਲ ਬੈਠ ਗਈ ਥੱਲੇ। ਤੇ ਫਿਰ ਇਹਨੇ ਬੱਚਾ ਪਰਾਂ ਹੋਣੇ ਕਰਕੇ ਲੱਤ ਮਾਰੀ ਉਹਨੇ, ਬੂਥ ਜੀ ਕਕਾ ਕੇ ਆਈ, ਇਸ ਕਰਕੇ ਥੋੜਾ ਡਰ ਲੱਗ ਰਿਹਾ ਸੀ। ਡਰ ਨੂੰ ਤਾਂ ਕੋਈ ਚੱਕਰ ਨਹੀਂ, ਆਪਾਂ ਮੱਝਾਂ ਸਾਂਭਦੇ ਨੇ, ਮੱਝਾਂ ਤੋਂ ਇੰਨਾ ਡਰ ਨਹੀਂ ਲੱਗਦਾ ਜਿੰਨਾ ਸਾਨੂੰ ਗਾਵਾਂ ਤੋਂ ਲੱਗਦਾ ਨਾ, ਘੱਟ ਰੱਖੀਆਂ ਨੇ। ਤੇ ਐਵੇਂ ਦੀ ਵੀ ਆਪਣੇ ਕੋਲੇ ਬੱਚੀ ਹੈਗੀ ਸੀ ਆਪਣੇ ਘਰ, ਆਪਾਂ ਆਪ ਹੀ ਪਾਲੀ ਸੀਗੀ ਤੇ ਉਹ ਖਰਾਬ ਹੋ ਗਈ ਸੀ ਜੀ, ਆਪਣੀ ਰਿਪੀਟਡ ਹੋ ਗਈ ਸੀ, ਉਹ ਆਪਾਂ ਹੀ ਫੜਾਈ ਕਿਸੇ ਨੂੰ। ਤੇ ਉਹ ਬੱਚੀ ਸੀ ਕਿਉਂਕਿ ਥੋੜੀ ਜਿਹੀ ਵੱਡੇ ਉਮਰ 'ਚ ਹੋ ਰਹੀ ਹੈ, ਥੋੜੀ ਵੱਡੇ ਕੱਦ ਕਾਠ ਦੀ ਹੈ, ਉਹ ਛੋਟੀ ਬੱਚੀ ਸੀ। ਆਪਾਂ ਕਦੇ ਨਿਆਣਾ ਨੂਣਾ ਕੁਛ ਨਹੀਂ ਪਾਇਆ ਸੀ, ਐਂ ਉਹਦੀ ਧਾਰ ਕੱਢ ਲੈਂਦੇ, ਕਿਉਂਕਿ ਆਪਦੇ ਘਰ ਦੇ ਪਸ਼ੂ ਦਾ ਜੀ ਆਪਾਂ ਨੂੰ ਪਤਾ ਹੁੰਦਾ। ਤੇ ਇੱਥੇ ਆਪਾਂ ਚੁੰਗਣੀ ਦੁੱਧ ਪਾ ਰਹੇ ਹਾਂ ਜੀ ਬੱਚੇ ਵਾਸਤੇ। ਸਵੇਰ ਤੈਨੂੰ ਚੁੰਘਾਤਾ ਸੀ, ਹੁਣ ਉਹਨੂੰ ਚੁੰਘਾਉਂਦੇ ਨਹੀਂ ਜੀ ਆਪਾਂ, ਹੁਣ ਬਸ ਉਹਨੂੰ ਨਿੱਪਲ ਨਾਲ ਹੀ ਦੁੱਧ ਪਿਲਾਇਆ ਕਰਾਂਗੇ। ਸਵੇਰੇ ਵੀ ਕੁਛ ਆਪਾਂ ਚੁੰਘਾਤਾ ਸੀ ਤੇ ਕੁਛ ਦੁੱਧ ਐ ਨਿੱਪਲ ਨਾਲ ਪਿਆਤਾ ਸੀ ਵੀ ਉਹਨੂੰ ਆਦਤ ਬਣ ਜੂਗੀ, ਕਿਉਂਕਿ ਇਹ ਫਿਰ ਲਿਓਟੇ ਖਰਾਬ ਕਰ ਦਿੰਦੇ ਨੇ ਬਛਰੂ ਤਾਂ। ਆਪਾਂ ਬਛਰੂ ਨੂੰ ਚੁੰਘਾਉਂਦੇ ਨੇ ਕੋਈ ਕਿਸੇ ਨੂੰ ਵੀ। ਹੁਣ ਅਸੀਂ ਸੋਚ ਲਿਆ ਵੀ ਕਿਸੇ ਕਟਰੂ ਨੂੰ ਵੀ ਨਹੀਂ ਅਸੀਂ ਚੁੰਘਾਉਂਦੇ ਗੇ, ਨਿੱਪਲ ਤੇ ਹੀ ਦੁੱਧ ਪਿਲਾਇਆ ਕਰਾਂਗੇ ਹਨਾ, ਚੁੰਘਣੀ ਨਾਲ ਵਧੀਆ ਰਹਿੰਦਾ ਜੀ, ਫਿਰ ਲੱਸੀ ਲੁੱਸੀ ਸਾਰਾ ਕੁਝ ਪੀ ਲੈਂਦਾ ਗਾ ਕਟਰੂ ਹੋਵੇ, ਨਹੀਂ ਤਾਂ ਫਿਰ ਮਾਂ ਦੇ ਦੁੱਧ ਜੋਗਰਾ ਰਹਿੰਦਾ। ਉਹ ਕੱਟੀ ਨੂੰ ਅਸੀਂ ਊਈਂ ਬਸ ਸਾਡਾ ਦਿਮਾਗ ਹੀ ਖਰਾਬ ਹੋ ਗਿਆ ਜਦੋਂ ਕੱਟੀ ਊਈਂ ਅਸੀਂ ਝੋਟੀ ਥੱਲੇ ਪਾਈ ਤੇ ਉਹਨੂੰ ਵੀ ਅਸੀਂ ਨਿੱਪਲ ਨਾਲ ਨਹੀਂ ਦੁੱਧ ਲਾਇਆ ਗਾ, ਤੇ ਹੁਣ ਐਂ ਲੱਗਦਾ ਵੀ ਆਪਾਂ ਗਲਤ ਕਰ ਲਿਆ ਹਨਾ। ਇੱਥੇ ਜੇ ਆਪਣੀ ਬੈੜੀ ਆਪਾਂ ਨੂੰ ਘੂਰਦੀ ਹੈ ਥੋੜਾ ਜਿਹਾ, ਪਤਾ ਨਹੀਂ ਕਾਹਤੋਂ ਜੀ, ਕਹਿੰਦੇ ਕਿਸ ਦੇ ਘਰੋਂ ਆਇਆ, ਦੇਖੋ ਤੁਹਾਡੇ ਸਾਹਮਣੇ ਕਿਵੇਂ ਕਰ ਰਹੀ ਹੈ ਇਹ। ਤੇ ਪਤਾ ਨਹੀਂ ਜੀ ਕੋਈ ਬੰਦੇ ਹੀ ਸਾਂਭਦੇ ਸੀਗੇ ਕਿ ਕੀ ਗੱਲ ਹੈ, ਤੇ ਇਹ ਸਾਨੂੰ ਮਾਰਦੀ ਹੈਗੀ ਥੋੜਾ ਜਿਹਾ। ਤੇ ਇੱਥੇ ਆਪਾਂ ਬੱਚੇ ਨੂੰ ਦੁੱਧ ਪਿਆਉਂਦੇ ਸੀਗੇ, ਮੈਂ ਕਿਹਾ ਪਿਆ ਦਈਏ, ਕੰਮ ਨਿਬੜੂਗਾ, ਵੀ ਉਹ ਆ ਕੇ ਅੱਧੀ ਰਾਤ ਨੂੰ ਕਿੱਥੋਂ ਪਿਆਉਣਗੇ, ਖੇਤ ਚੋਂ ਆਉਣਗੇ।
ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.